ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆ ਜਿਹੜੀ ਖਬਰ ਆਉਣ ਡਈ ਹੈ ਪੰਜਾਬ ਨੂੰ ਖੁਸ਼ਹਾਲ ਬਣਾਉਣ ਦੀ, ਜਾਂ ਆਸੇ-ਪਾਸੇ ਜੋ ਵੀ ਮੁੰਡੇ ਮਰਨ ਡਏ ਆ ਨਸ਼ੇ ਨਾਲ, ਇਹਦੇ ਬਾਰੇ ਕੀ ਖਿਆਲ ਹੈ ਤੁਹਾਡਾ?
ਵਾਹਿ ਖਾਲਸਾ, ਵਾਹਿ ਫਤਿਹ। ਸੰਗਤ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ, ਸਰਕਾਰ ਨੂੰ, ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਜਿੰਨੇ ਵੀ ਸਹਿਯੋਗੀ ਦਲ ਆ ਜਾਂ ਸਿਆਸੀ ਆਗੂ ਆ, ਅੱਜ ਅਸੀਂ ਸੋਚਣ ਡਏ ਆ ਵੀ ਆਓ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ, ਪੰਜਾਬ ਬਚ ਸਕੇ। ਤੇ ਜਿੱਦਣ ਪੰਜਾਬ ਨੂੰ ਪਹਿਲਾਂ ਹੀ ਬਚਾਉਣ ਤੋਂ ਸੋਚ ਰੱਖੀ ਹੁੰਦੀ ਵੀ ਪੰਜਾਬ 'ਚ ਨਸ਼ਾ ਵੜਨ ਦੇਣਾ ਹੀ ਨਹੀਂ, ਸਾਨੂੰ ਉਦੋਂ ਨਹੀਂ ਪਤਾ ਵੀ ਪੰਜਾਬ ਦੇ ਵਿੱਚ ਨਸ਼ਾ ਹੈ ਵਾ, ਨਸ਼ਾ ਮਾੜੀ ਚੀਜ਼ ਆ, ਨਸ਼ਾ ਸਾਡੇ 'ਚ ਧੜਾ ਧੜਾ ਬਾਹਰੋਂ ਡਿੱਗਣ ਡਿਆ, ਨਸ਼ਾ ਵਿਕਣ ਡਿਆ। ਅੱਜ ਜਿਹੜਾ ਕਹਿੰਦੇ ਆਓ ਪੁਲਿਸ ਨੂੰ, ਪ੍ਰਸ਼ਾਸਨ ਨੂੰ ਸਹਿਯੋਗ ਦਿਓ, ਭਲਾ ਪੁਲਿਸ ਤੁਹਾਡੇ ਨਾਲ ਆ, ਕਿਹੜਾ ਸਹਿਯੋਗ ਦਊਗਾ ਇਹਨਾਂ ਦਾ? ਅੱਜ ਇਹਨਾਂ ਦਾ ਸਹਿਯੋਗ ਦਿੰਦੇ, ਅਗਲਿਆਂ ਨੇ ਤਕੜਾ ਨੂੰ ਆਣ ਕੇ ਮਾਰ ਜਾਣਾ। ਕਿਉਂ ਪਹਿਲਾਂ ਵੀ ਇਹ ਹੁੰਦਾ ਰਿਹਾ ਵਾ ਵੀ ਜਦੋਂ ਆਣ ਕੇ ਅੱਜ ਫਲਾਨਾ ਜੀ ਦੱਸ ਕੇ ਗਿਆ ਵਾ, ਤੁਹਾਡਾ ਫਲਾਨਾ ਉੱਥੇ ਨਸ਼ਾ ਵੇਚਦਾ ਵਾ ਨਾ, ਉਹਨੇ ਦੱਸਣਾ ਵੀ ਭਾਈ ਪਿੰਡੋਂ ਦੂਜਾ ਬੰਦਾ ਆਇਆ ਸੀ ਇਸ ਨਾਂ ਦਾ, ਤੇਰਾ ਨਾਂ ਲੈ ਗਿਆ, ਤੁਸੀਂ ਸਮੈਕ ਵੇਚਦੇ ਜੀ। ਅਗਲੇ ਤਕਾਲਾ ਨੂੰ ਗੋਲੀ ਮਾਰ ਕੇ ਗਾਂਹ ਜਾਂਦੇ ਤੇ ਪੁਲਿਸ ਨੇ ਉਹਨੂੰ ਵੀ ਦੇਣਾ। ਇਸ ਕਰਕੇ ਡਰਦੇ ਹੀ ਜਨਤਾ ਪੁਲਿਸ ਦਾ ਨਾ ਸਰਕਾਰ ਦਾ ਸਾਥ ਦੇਣ ਡਈ ਆ। ਇਹ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ ਫਰਜ਼ ਬਣਦਾ ਵੀ ਅਸੀਂ ਦੇਸ਼ ਨੂੰ ਆਪ ਹੁਣ ਨਸ਼ਾ ਮੁਕਤ ਬਣਾਈਏ। ਕਿਉਂ ਵਿਗਾੜ ਨਸ਼ਾ ਦੇ ਸ਼ਿਕੰਜੇ 'ਚ ਵੀ ਇਹਨਾਂ ਹੀ ਲਿਆਂਦਾ ਵਾ, ਜਨਤਾ ਨੇ ਨਹੀਂ ਲਿਆਂਦਾ, ਨਾ ਜਨਤਾ ਨੇ ਸਾਥ ਦੇਣਾ ਵਾ।
ਹਾਂਜੀ,
ਜਨਤਾ ਨੇ ਜਦੋਂ ਤੁਸੀਂ ਪਹਿਲਾਂ ਪੁੱਛਿਆ ਵੀ ਇਹ ਨਸ਼ਾ ਆਉਣ ਡਿਆ ਵੀ ਕਿੱਥੋਂ ਆਉਂਦਾ ਵਾ, ਹੁਣ ਹੀ ਵਿਕਣ ਡਿਆ ਵਾ। ਹਰ ਸ਼ਹਿਰ ਦੇ ਕਸਬੇ ਦੇ ਜਿਹੜਾ ਲੀਡਰ ਆ, ਸਿਆਸੀ ਆਗੂ ਨੂੰ ਪਤਾ ਵੀ ਮੇਰੇ ਸ਼ਹਿਰ 'ਚ ਕਿਉਂ, ਜੰਡਿਆਲੇ ਵੇਖੋ ਕੀ ਹੋਣ ਡਿਆ, ਕਿੰਨਾ ਵਿਕਣ ਡਿਆ, ਹਰ ਪਿੰਡਾਂ ਦੇ ਬਾਬਾ ਬਕਾਲਾ ਕਿੰਨਾ ਵਿਕਣ ਡਿਆ। ਉਹ ਲੀਡਰ ਪੁੱਛਦੇ ਕਿਸੇ ਨੂੰ, ਭਾਈ ਮੇਰੇ ਹਲਕੇ 'ਚ ਕਿਉਂ ਨਸ਼ਾ ਵਿਕਦਾ, ਕਿਉਂ ਸਮੈਕ ਵਿਕਣ ਡਈ ਆ? ਲੋਕਾਂ ਦੇ ਮਾਵਾਂ ਦੇ ਪੁੱਤ ਧੜਾ ਧੜ ਨਸ਼ਾ ਪੀ ਕੇ ਮਰਦੇ ਜਾਂਦੇ ਆ। ਉਹ ਵੀ ਜਿਹਨੂੰ ਜੇ ਮਿਲੂਗਾ ਨਾ ਤੇ ਬੱਚਾ ਕਿੱਥੋਂ ਗਲਤ ਸੰਗਤ 'ਚ ਪੈ ਜਾਊਗਾ।
ਵਾਹਿਗੁਰੂ।
ਜਦੋਂ ਚੀਜ਼ ਖਾਣ ਨੂੰ ਮਿਲੂ ਨਾ, ਕਿੱਥੋਂ ਖਾ ਲਾਂਗੇ ਅਸੀਂ? ਸਾਡੀਆਂ ਬਾਰਡਰਾਂ 'ਤੇ ਫੋਰਸ ਲੱਗੀ, ਉੱਥੋਂ ਕਿਸੇ ਦੀ ਲੰਘ ਆਉਂਦਾ। ਸਿਰਫ ਜਿਹੜੇ ਉੱਪਰਲੇ ਵੱਡੇ ਆ ਨਾ ਲੀਡਰ, ਉਹ ਆਪ ਖੁਦ ਇਹਨਾਂ ਨਸ਼ੇ ਨੂੰ ਕਰਾਉਣ ਡੇ। ਉਹ ਨਸ਼ੇ ਨੂੰ ਆਪ ਰੋਕਣ ਨਾ, ਸੂਈ ਨਹੀਂ ਲੰਘ ਸਕਦੀ। ਚਲੋ ਅੱਜ ਨਸ਼ੇ ਨੂੰ ਨਾ ਰੋਕਣ, ਬੇਸ਼ੱਕ ਚੱਲਦਾ ਰਹਿਣ ਦੇਣ, ਕੱਲ੍ਹ ਨੂੰ ਜਿਹਨੂੰ ਕਿ ਦੂਜੇ ਦੇਸ਼ ਨੇ ਨੱਥ ਪਾਈ ਨਾ, ਫੇਰ ਪਹਿਲਾਂ ਜੋ ਇੱਧਰ ਜਦੋਂ ਸਾਡੇ ਜਵਾਨ ਹੀ ਨਾ ਰਹੇ ਤੇ ਦੂਜੇ ਦੇਸ਼ ਨੇ ਤਾਂ ਆਣ ਕੇ ਸਾਨੂੰ ਰਗੜਨਾ ਹੀ, ਫੇਰ ਅਸੀਂ ਗੁਲਾਮ ਜ਼ਰੂਰ ਉਹਨਾਂ ਨਾਲ ਉਹਨਾਂ ਦੇ ਅਧੀਨ ਚੱਲਾਂਗੇ। ਅੱਜ ਇਹਨਾਂ ਦੇ ਬਣਾਉਣੇ ਪੰਜਾਬ ਦੇ, ਹਜੇ ਪੂਰੇ ਦੇਸ਼ ਦੇ, ਹਿੰਦੁਸਤਾਨ ਦੇ ਨੌ ਰੁੱਖ ਤੇ ਮਨੁੱਖ ਤੇ ਪੁੱਤ ਬਚਾਉਣੇ ਆ। ਇਹ ਪੰਜਾਬ ਪੁਲਿਸ, ਸਰਕਾਰ, ਸਰਕਾਰ ਦੇ ਲੀਡਰ ਆਪ ਖੁਦ ਮੈਦਾਨ ਦੇ ਵਿੱਚ ਉਤਰਨ ਤੇ ਜਨਤਾ ਕਿਹੜੀ ਜਾ ਕੇ ਦੱਸੂਗੀ ਭਾਈ ਫਲਾਨਾ ਵੇਚਦਾ, ਉਹਨੇ ਰਾਤ ਨੂੰ ਆਣ ਕੇ ਟੱਬਰ ਮਾਰ ਜਾਣਾ। ਇਹ ਜ਼ਿੰਮੇਵਾਰ ਪ੍ਰਸ਼ਾਸਨ ਹੈ ਵਾ ਵੀ ਤੇਰੀ ਜ਼ਿੰਮੇਵਾਰ ਚੁੱਕਦੇ ਭਾਈ, ਤੈਨੂੰ ਨਹੀਂ ਕੋਈ ਆਣ ਕੇ ਆਖੂਗਾ ਕੋਈ। ਇਹਨਾਂ ਦਾ ਆਪ ਫਰਜ਼ ਬਣਦਾ ਵਾ। ਹਰ ਪਿੰਡਾਂ ਦੇ ਵਿੱਚ ਰੋਜ਼ ਦੇ ਦੋ ਦੋ ਨੌਜਵਾਨ ਵਿਕਣ ਡਏ ਆ ਤੇ ਨਸ਼ਾ ਅਜੇ ਵੀ ਵਿਕਣ ਡਿਆ ਵਾ, ਬੰਦ ਨਹੀਂ ਹੋਇਆ। ਭਾਵੇਂ ਕਿੰਨਾ ਕਿ ਨਸ਼ੇ ਨੂੰ ਅਸੀਂ ਨੱਥ ਪਾ ਤੀ ਜੀ, ਨਸ਼ੇ ਨੂੰ ਅਸੀਂ ਇਹ ਬੰਨ੍ਹਤਾ ਨੂੰ ਜੂੜ ਪਾਤਾ, ਕਿਸੇ ਨੂੰ ਜੂੜ ਜਾੜ ਨਹੀਂ ਜੇ ਪਿਆ। ਸਰੇਆਮ ਮੁੰਡੇ ਨਸ਼ਾ ਪੀਣ ਦੇ, ਨਸ਼ਾ ਵਿਕਣ ਡਿਆ, ਵਿਕੀ ਜਾਂਦਾ ਵਾ। ਪੁਲਿਸ ਪ੍ਰਸ਼ਾਸਨ ਨੂੰ ਪਤਾ ਨਸ਼ਾ ਕਿੱਥੇ ਵਿਕਦਾ, ਕਿੱਥੋਂ ਆਉਂਦਾ ਵਾ। ਜਦੋਂ ਬਾਰਡਰ ਤੇ ਪ- ਇੰਨੀ ਸਮੈਕ ਵਿਕਦੀ ਆ, ਇਹ ਜੀ ਕਰੋੜ ਦੀ ਫੜੀ ਗਈ ਹੈ, ਵੀਹ ਕਰੋੜ ਦੀ ਫੜੀ ਗਈ, ਉਦੋਂ ਨੂੰ ਸਾਹਮਣੇ ਪਾਣੀ 'ਚ ਰੋੜਨਾ, ਉਦੋਂ ਅੱਗ ਲਾਉਣੀ ਤੇ ਉਦੋਂ ਰੋੜਨਾ।
ਉਹ ਤੇ ਦਿਖਦੀ ਨਹੀਂ।
ਜਦੋਂ ਪੁਲਿਸ ਤੋਂ ਥਾਣੇ ਆ ਜਾਂਦੀ, ਉਹ ਪਿੰਡਾਂ 'ਚ ਛੇਤੀ ਵਿਕਣ ਡਹਿ ਪੈਂਦੀ ਆਣ ਕੇ। ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਜਾਚਕਾਂ, ਬੇਨਤੀ ਪ੍ਰਵਾਨ ਕਰੋ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।